ਕਾਕਾ ਹਾਲ ਤੱਕ ਸਾ ਦਾ ਬਹੁਤ ਕੁਛ ਨਹੀਂ ਨਈ ਪਾਲਤਾ ਦਾ ਉਹ ਕਮਰੋਂ ਵਾਲੇ ਤੇਰੇ ਕਾਲ ਤੱਕ ਤਨ ਕੋ ਪੁੱਛਦਾ ਪਹਿਲੀ ਗੱਲ ਤੇ ਕਹਿੰਦੇ ਸੀ ਰਾਖੀ ਨਾਲ ਹੀ ਅਸਤੀਫਾ ਦੇ ਦੇਣਾ ਜੇ ਯਾਰ ਤੈਨੂੰ ਲਾਭ ਕਾ ਹੁਣ ਪਤਾ ਨਹੀਂ ਇਹਨਾਂ ਨੇ ਕਦੋਂ ਅਸਤੀਫਾ ਦੇਣਾ ਇਹਨਾਂ ਮਾਇਦੇ ਕੋਈ ਬੇਣਤੀ ਕੀਤੀ ਆ ਵੀ ਸਤਕਾਰ ਮਾਰਾ ਦੀ ਪਦਵੀ ਆ ਜਿਉਂਦੀ ਵੀ ਬੜੇ ਸਤਕਾਰ ਨਾਲ ਆ ਪਰ ਜੋ ਤਾਂ ਲਉਂਦੇ ਨੇ ਕੋਡੋ ਪਤਾ ਇਹਨਾਂ ਨੂੰ ਕਿਉਂ ਚੇਤਾ ਭੁੱਲ ਜਾਂਦਾ ਵੀ ਐਡੀ ਵੱਡੀ ਪਦਵੀ ਆ ਕਿਹੜਾ ਸਰਕਾਰ ਤੋਂ ਮੜਾ-ਮੋਟਾ ਰਹਿਣ ਦੀ ਹੈ ਸੱਚੇ ਪਾਰਸ਼ਕ ਬਾਹ ਫੜੇ ਤੇ ਫੜੇ ਨਹੀਂ ਤੇ ਸਾਰੇ ਤੋਂ ਸੰਤ ਕੋਈ ਉੱਧਰ ਤੋਂ ਤੁਰ ਪੈਂਦਾ ਕੋਈ ਲੱਡੂ ਕੌਣ ਮੋਦੀ ਦੇ ਮੂੰਹ ਹੀ ਤੇ ਕੋਈ ਬਾਦਲ ਤੇ ਮੂੰਹ ਚ ਕੌਣ ਤੁਰ ਪੈਂਦਾ ਇਹ ਕੌਮ ਦੇ ਦਰਦ ਨੂੰ ਕੌਮ ਦੇ ਵਿਦਵਾਨਾਂ ਦੀ ਗੱਲ ਨੂੰ ਸੁਣਦੇ ਨਾ ਤੇ ਇਹਨਾਂ ਦਾ ਅੱਜ ਹਾਸਰੇ ਨਾ ਹੁੰਦਾ ਜਿਹੜਾ ਅੱਜ ਇਹਨਾਂ ਦਾ ਹੋ ਰਿਹਾ ਪੰਜਾਬ ਵਿੱਚ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਗਨੀ ਗੁਰਬੀ ਸਿੰਘ ਨੇ ਐਜੀਪੀ ਨੂੰ ਆਦੇਸ਼ ਕੀਤਾ ਸੀ ਕਿ ਕਿਸੇ ਵੀ ਜੱਥੇਦਾਰ ਦੀ ਜਾਂਚ ਕਰਨ ਦਾ ਅਧਿਕਾਰ ਐਜੀਪੀ ਸੀ ਕੋ ਨਹੀਂਗਾ ਪਰ ਫਿਰ ਵੀ ਅਕਾਲ ਤਖਤ ਸਾਹਿਬ ਦੇ ਹਦੇਸਾ ਨੂੰ ਕਹਿਗਾ ਦਗਾ ਦੇ ਐਜੀਪੀ ਸੀ ਨੇ ਜਾਂਚ ਕੀਤੀ ਤੇ ਕਸਰ ਰਹੀ ਅਕਾਲ ਤਖਤ ਸਾਹਿਬ ਤਾਂ ਬਹੁਤ ਕੁਝ ਕਹਿਦਾ ਅਕਾਲ ਤਖਤ ਦਾ ਵੋਟਾਂ ਪਰਾਉਣ ਵਾਲੇ ਤੇ ਅਕਾਲ ਤਖਤ ਨੂੰ ਪੁੱਛਦਾ ਅਕਾਲ ਤਖਤ ਦੇ ਇਹ ਉਹਨਾਂ ਦੇ ਲਾਏ ਤਾਂ ਵਿਚਾਰੇ ਹੈਗੇ ਆ ਇਹਨਾਂ ਨੂੰ ਕੀ ਪੁੱਛਣਾ ਉਹਨਾਂ ਨੇ ਇਹ ਕਾਲ ਤੱਕ ਦੇ ਦੇਸ਼ਾਂ ਦੀ ਪਾਲਣਾ ਕਰਿਓ ਖੁਦ ਜਥੇਦਾਰ ਨੇ ਜਿਸ ਜੇ ਬਹੁਤਾ ਕੋ ਬੋਲਣਗੇ ਤੇ ਔਲਾਦ ਇਹਨੂੰ ਵੀ ਅਖਰੇ ਘਰ ਬੈ ਜਾਓ ਪਹਿਲੀ ਗੱਲ ਤੇ ਇਹ ਕਹਿੰਦੇ ਸੀ ਅਸੀਂ ਨਾਲ ਹੀ ਅਸਤੀਫਾ ਦੇ ਦੇਣਾ ਜੇ ਹਰਪ੍ਰੀਤ ਸਿੰਘ ਦੇ ਔਲਾਦ ਹੁਣ ਪਤਾ ਨਹੀਂ ਇਹਨਾਂ ਨੇ ਕਦੋਂ ਅਸਤੀਫਾ ਦੇਣਾ ਇਹਨਾਂ ਦੇ ਦੋ ਜਥੇਦਾਰਾਂ ਨੇ ਇੱਕ ਸੰਤਾ ਦੇ ਕਾਫੀ ਇੱਕ ਰੋਸ ਹੈ ਕਿ ਅਪਾਲਤਖ ਸਾਹਿਬ ਦੇ ਜਾਂ ਸਿੰਘ ਸਾਹਿਬ ਜਿੰਨੇ ਵੀ ਗਏ ਸਾਰੇ ਦੀ ਕਿਟਾੜ ਤੁਸੀਂ ਕੀਤੀ ਜਾ ਰਹੀ ਹੈ ਇਹਦੇ ਬਾਰੇ ਕੀ ਕਹਿਣਾ ਹੈ ਮਾਇਤੇ ਕੋਈ ਬੇਨਤੀ ਕੀਤੀ ਆ ਕਿ ਸਤਕਾਰ ਮਾਲਾ ਦੀ ਪਦਵੀ ਆ ਦੇ ਰਹਿੰਦੇ ਵੀ ਬੜੇ ਸਤਿਕਾਰ ਨਾਲ ਆ ਪਰ ਜੋ ਤਾਂ ਲਾਉਂਦੇ ਨੇ ਉਦੋਂ ਪਤਾ ਨਹੀਂ ਇਹਨਾਂ ਨੂੰ ਕਿਉਂ ਚੇਤਾ ਭੁੱਲ ਜਾਂਦਾ ਵੀ ਏਡੀ ਵੱਡੀ ਪਦਵੀ ਆ ਕਿਹੜਾ ਸਤਿਕਾਰ ਤਾਂ ਮਾੜਾ ਮੋਟਾ ਰਹਿਣ ਦੀਏ ਕਿਉਂਕਿ ਇਹਨਾਂ ਹਰ ਬੰਦੇ ਨੂੰ ਵਰਤਣਾ ਆ ਜਿਹੜਾ ਵਰਤਿਆ ਗਿਆ ਉਹਨੂੰ ਪੁੱਛ ਕੇ ਛੱਡ ਦਿੰਦੇ ਨੇ ਇਹ ਕੱਲ ਤੱਕ ਸਾਡੇ ਜਿੱਥੇ ਜ਼ਿਆਦਾ ਤਾਂ ਲੈ ਕੇ ਕਾਫੀ ਗਾਦੀ ਚ ਕਿੱਦਿਆਂ ਦੀ ਐਸ ਨੂੰ ਕਿਹਦਾ ਦੇ ਦੇ ਮੈਂ ਤਾਂ ਸਮਝਦਾ ਇਹ ਪੀ ਮੰਦ ਭਾਗੀ ਗੱਲ ਆ ਜਦੋਂ ਕੌਮ ਦਾ ਐਸਾ ਰਖਵਾਲਾ ਹੀ ਸੱਚੇ 파ਰਸ਼ੇ ਕੋ ਬਾਹ ਫੜੇ ਤੇ ਫੜੇ ਨੇ ਦੇ ਸਾਰੇ ਕੋ ਸੰਤ ਕੋਈ ਉਧਰ ਨੂੰ ਤੁਰ ਪੈਂਦਾ ਕੋਈ ਲੱਡੂ ਪਾਉਣ ਮੋਦੀ ਦੇ ਮੂੰਹ ਹੀ ਤੇ ਕੋਈ ਬਾਦਲ ਕੇ ਮੂੰਹ ਚ ਪਾਉਣ ਤੁਰ ਪੈਂਦਾ ਉਹ ਜਿਵੇਂ ਕਹਿੰਦੇ ਹੁੰਦੇ ਸੀ ਨਾ ਵੀਰ ਸਿੰਘ ਨੂੰ ਮਾਰਿਆ ਡਾਹ ਤੋਪਾਂ ਨੇ ਕੋਈ ਛੱਡਿਆ ਸਾਰ ਤੇ ਸੰਤ ਬਈਆ ਕੌਮ ਦੇ ਸੰਤਾਂ ਦਾ ਧਾਰਮਿਕ ਲੋਕਾਂ ਦਾ ਹੀ ਕੋਈ ਗੱਲ ਨਹੀਂ ਕੋਈ ਬੋਲ ਬਣ ਕੋਈ ਬੋਲੂਗਾ ਤੇ ਕੀ ਹੋ ਰਿਹਾ ਕੋ ਸੰਤ ਬੋਲੇਗਾ ਆਖਿਆ ਜੇ ਬੋਲ ਗਿਆ ਕੋਈ ਤੇ ਇਹ ਤਾਂ ਬਾਦਲ ਤੇ ਮੂੰਹ ਹਲੇ ਇਹਨਾਂ ਨੇ ਵੇਖਣਾ ਤੇ ਬਾਕੀ ਜਿਹੜੇ ਉਧਰ ਕੋਈ ਵੇਖੀ ਜਾਂਦੇ ਨੇ ਸੈਂਟਰ ਤੇ ਮੂੰਹ ਵਾਲ ਇਹ ਕੌਮ ਵਿਚਾਰੀ ਕੀ ਕਰੇ ਆ ਸੰਸਾਰ ਮੰਨ ਤਾਂ ਸੰਤਾ ਵੀ ਅੱਜ ਤੱਕ ਸਮਝ ਨਹੀਂ ਆਈ ਕਿ ਇਹ ਨਹੀਂ ਕਿ ਇਹ ਗੱਲ ਤੇ ਖਲੋਦੇ ਧਾਰਮਿਕ ਲੋਕ ਇਹ ਬਾਕੀ ਲੋਕਾਂ ਦਾ ਤੀਤੀ ਕਰਨਾ ਇੱਕ ਬੁੱਧੀ ਜੀ ਵੀ ਇਸ ਸੰਤਾ ਜੀ ਕਾਫੀ ਅਪੀਲ ਕੀਤੀ ਹੈ ਕਿ ਕਿਸੇ ਵੀ ਦਿੱਕੇਦਾਰ ਦੀ ਜਿੱਕਰ ਤਾਲੇ ਤੇ ਵੀ ਜਾਂ ਉਹਨਾਂ ਦੀ ਨਿਫਤੀ ਹੁੰਦੀ ਹੈ ਉਹਦੇ ਬਾਰੇ ਕਿ ਕੋਵਿਧਾਨ ਲਾਇਆ ਜਾਵੇ ਬਣਾਇਆ ਜਾਵੇ ਜਿੱਦ ਨਾਲ ਕਿ ਕਿਤੇ ਨਾ ਉਹਨਾਂ ਨੂੰ ਬੜੇ ਮਾਨ ਮਰਿਆਦਾ ਦੇ ਨਾਲ ਲਾਗੂ ਕੀਤਾ ਜਾਵੇ ਇਹ ਕਿੰਨਾ ਚੰਗਾ ਦੇ ਗੇ ਕੌਮ ਦੇ ਦਰਦ ਨੂੰ ਕੌਮ ਦੇ ਵਿਦਵਾਨਾਂ ਦੀ ਗੱਲ ਨੂੰ ਸੁਣਦੇ ਨਾ ਤੇ ਇਹਨਾਂ ਦਾ ਜਹਾਸ਼ਰੇ ਨਾ ਹੁੰਦਾ ਜਿਹੜਾ ਜੋ ਇਹਨਾਂ ਦਾ ਹੋ ਰਿਹਾ ਪੰਜਾਬ ਵਿੱਚ ਕਿਉਂਕਿ ਇਹਨਾਂ ਨੂੰ ਰੱਬ ਭੁੱਲਾਏ ਸਮਝਦੇ ਪਿਆਹੀਂ ਸਾਰਾ ਪੰਦਿਆਂ ਬਾਕੀ ਦੁਨੀਆ ਐਵੇਂ ਤੁਰੇ ਫਿਰਦੀ ਆ ਲੋਕ ਇਹਨਾਂ ਤੇ ਦੁਖੀ ਕਰਕੇ ਤੇ ਲੋਕਾਂ ਨਾਲ ਨੂੰ ਪਛਾੜਿਆ ਅੱਜ ਕਿਤੇ ਖਲੋਣ ਜੋਗੇ ਹੈ ਨਾ ਹੋਰ ਆ ਕਾਰਨ ਇਹ ਵੀ ਦਰਵਰਤੋਂ ਹੋ ਰਹੀ ਆ ਪੰਥ ਦੇ ਨਾਂ ਤੇ ਸਾਰਾ ਕੋ ਠੱਗੀ ਹੋ ਰਹੀ ਆ ਸੰਤਾਨ ਫਿਕਸ਼ਨ ਕਮੇਟੀ ਬੀ ਬਿਠਾ ਦੇ ਮੈਂ ਤਾਂ ਚਾਹੁੰਦਾ ਵੀ ਸਾਰੀ ਸਾਡੀ ਕੌਮ ਨੂੰ ਇਕੱਠੇ ਹੋਣਾ ਚਾਹੀਦਾ ਹੈ ਤੇ ਮੈਂ ਸਾਰੇ ਮਾਹ ਪ੍ਰੇਸ਼ਾਨ ਨੂੰ ਦੁਗੀਆਂ ਤਿੱਗੀਆਂ ਨੂੰ ਬੇਨਤੀ ਕਰਦਾ ਵੀ ਜਿੰਨਾ ਚਿਰ ਆਪਾਂ ਏਲਮ ਬੰਦ ਨਾ ਹੋਏ ਨਾ ਉਹਨਾਂ ਚਿਰ ਕੌਮ ਦੀ ਨਹੀਂ ਸੌਰ ਨਹੀਂ ਕੌਮ ਚੜ ਦੀ ਕਲਾ ਵਿੱਚ ਹੋ ਸਕਦੇ ਤੇ ਸਾਨੂੰ ਕਿਸੇ ਨੇ ਇਕੱਠੇ ਹੋਣ ਹੀ ਨਹੀਂ ਦੇਣਾ ਕਿਉਂਕਿ ਅਸੀਂ ਤਾਂ ਵੇਖਣਾ ਵੀ ਸਾਨੂੰ ਫਾਇਦਾ ਕਿਧਰੋਂ ਆ ਮੈਂ ਹੈਰਾਨ ਆ ਸੰਤ ਗਿਰਿਚ ਵੜ ਕੇ ਮੈਂ ਨਾ ਚਾਹੁੰਦਿਆ ਬਾਬਾ ਜੀ ਨੇ ਮੈਨੂੰ ਬੰਨੇ ਵਾਰਤਾ ਜਿਦਾਂ ਦੇ ਪੈਮਾ ਵੇਖਿਆ ਕਿ ਉਹਨਾਂ ਝੂੜਤਾ ਸਿਆਸੀ ਬੰਦਾ ਨਹੀਂ ਬੋਲਦਾ ਜੇ ਨਾਲ ਸ਼ਾਂਤੀ ਬੋਲੀ ਜਾਂਦਾ ਹਾਲਾਂਕਿ ਗੁਰਦੁਆਰੇ ਬਣੇ ਆ ਗੋਡੇ-ਗੋਡੇ ਜਿੱਦਾਂ ਗੋਲਕਾ ਲੋਕਾਂ ਨੇ ਵਾਪਰਿਆ ਜਾਂ ਤੇਰੇ ਪੈਆ ਦੇ ਜਾਂ ਦੇ ਬੱਤੇ ਟਿਕੀ ਜਾਂਦੇ ਆ ਪਰ ਇਹਨਾਂ ਨੂੰ ਜੋ ਸਾਨੂੰ ਕਰਨਾ ਚਾਹੀਦਾ ਸੰਤ ਕਰਤਾਰਸਰ ਹੀ ਕਹਿੰਦੇ ਸੀ ਉਹ ਸੰਤ ਕਾਹਦਾ ਕੌਮ ਦਾ ਜਿਹੜਾ ਕੌਮ ਤੇ ਵਿਵਪਤਾ ਬਣੀ ਉਹ ਤੇ ਵਾਹ ਜਿਹੜਾ ਢਾਵੇ ਉਹ ਸੰਤ ਰਖਾਵੇ ਰਮਾਣਾ ਘਰ ਬਾ